australia ਸਟੂਡੈਂਟ ਨੇ ਦੋ ਚਾਰ ਸਾਲ ਲਾ ਲਏ, ਪੰਜ ਸੱਤ ਕਰੋੜ ਰੁਪਏ ਇਕੱਠਾ ਕਰ ਲੈਂਦਾ ਉਹ,
ਝੂਠ ਆ, ਕਿਉਂਕਿ ਖਰਚੇ ਵੀ ਆ ਜੀ। ਸਾਡੇ ਵਰਗੇ ਏਜੰਟ ਕਹਿੰਦੇ ਆ ਨਾ ਵੀ ਇੱਦਾਂ ਹੋ ਗਿਆ, ਇੱਦਾਂ ਹੋ ਗਿਆ, ਵੀ ਉਹ ਤਾਂ ਬੜੇ ਪੈਸੇ ਕਮਾ ਰਿਹਾ, ਬਟ ਐਕਚੁਅਲ 'ਚ ਦੇਖੋ ਨਾ ਵੀ ਸਵੇਰੇ ਤਿੰਨ ਵਜੇ ਉੱਠਣਾ ਪੈਂਦਾ। ਪੈਸੇ ਮਗਰ ਜਿੰਨਾ ਮਰਜ਼ੀ ਭੱਜ ਲਓ, ਭਜਾਈ ਜਾਂਦਾ ਜੀ, ਭਜਾਈ ਜਾਂਦਾ, ਉਹ ਰੁਕਦਾ ਤਾਂ ਹੈ ਨਹੀਂ ਗਾ ਜੀ। ਸਟੂਡੈਂਟ ਆ ਕਾਫੀ ਮੇਰੇ ਕਲੋਜ਼ ਆ। ਜਦੋਂ ਮੈਂ ਪਹੁੰਚਿਆ, ਉਹਨੂੰ ਮੈਂ ਮਿਲਿਆ, ਘਰੇ ਆਇਆ ਅਤੇ ਕਹਿੰਦਾ ਪੰਜ ਕਰੋੜ ਕਮਾ ਲਿਆ। ਅਤੇ ਮੈਨੂੰ ਉਹਦੀ ਗੱਲ ਸਮਝ ਨਾ ਆਵੇ, ਕਿਉਂਕਿ ਉਹ ਕਹਿਣਾ ਕੁਛ ਚਾਹੁੰਦਾ ਸੀਗਾ, ਕਿਉਂਕਿ ਉਹ ਜਿਹੜੇ ਏਜੰਟ ਕਹਿੰਦੇ ਆ ਨਾ ਵੀ ਪੰਜ ਕਰੋੜ ਰੁਪਈਆ ਕਮਾ ਲੈਂਦੇ ਆ, ਛੇ ਕਰੋੜ ਕਮਾ ਲੈਂਦੇ ਆ, ਅਤੇ ਉਹ ਫਿਰ ਉਸ ਹਿਸਾਬ ਨਾਲ ਐਂਗਲ ਨਾਲ ਕਹਿ ਰਿਹਾ। ਫਿਰ ਮੈਨੂੰ ਦੋ ਕੁ ਮਿੰਟ ਬਾਅਦ ਉਹਦੀ ਗੱਲ ਸਮਝ ਆਈ। ਮੈਂ ਕਿਹਾ, ਕਹਿੰਦਾ ਇੱਥੇ ਪਤਾ ਲੱਗਦਾ ਕਿ ਵੀ ਜ਼ਿੰਦਗੀ ਕੀ ਆ। ਜਿਹੜੇ ਬੰਦੇ ਕਹਿੰਦੇ ਨਾ ਪੰਜ ਕਰੋੜ ਕਮਾ ਲਿਆ, ਛੇ ਕਰੋੜ ਕਮਾ ਲਿਆ, ਜਿਹੜਾ ਸਟੂਡੈਂਟ ਜਾਂਦਾ ਨਾ ਉਹਦੀ ਲਾਈਫ ਨਹੀਂ ਗੀ ਚੰਗੀ। ਚੰਗੀ ਸਿਰਫ ਦੋ ਬੰਦਿਆਂ ਦੀ ਆ ਜਿਹੜੇ ਮੇਰੇ ਕੋਲ ਉਹ ਉਹ ਜਿਹੜਾ ਸਟੂਡੈਂਟ ਆ ਉਹਦਾ ਉਹ ਜ਼ਿੰਦਗੀ ਦਾ ਸੰਘਰਸ਼ ਆ, ਉਹ ਸੰਘਰਸ਼ ਪਿਸਦਾ।
ਕਿਉਂਕਿ ਪਹਿਲਾਂ ਉਹ ਪੜ੍ਹੂਗਾ, ਫਿਰ ਡਿਗਰੀ ਕਰੂ, ਫਿਰ work permit ਲਊ, ਫਿਰ ਉਸ ਤੋਂ ਬਾਅਦ ਆਪਣਾ ਪੀ ਆਰ ਲਊਗਾ, ਫਿਰ ਵਿਆਹ ਕਰਾਊ, ਫਿਰ ਗੱਡੀ ਲਊ, ਫਿਰ ਘਰ ਲਊ।
ਪੀ ਆਰ ਤੋਂ ਬਾਅਦ ਵਿਆਹ, ਚਲੋ ਗੱਡੀ ਤਾਂ ਆ ਜਾਂਦੀ ਹੈ, ਘਰ ਤੇ ਪੀ ਆਰ ਲੈਣੀ ਬੜੀ ਔਖੀ ਆ। ਵਿਆਹ ਕਰਾਉਂਦਾ, ਉਸ ਤੋਂ ਬਾਅਦ ਘਰ ਲੈਂਦਾ, ਘਰ ਦੀਆਂ ਕਿਸ਼ਤਾਂ ਹੀ ਨਹੀਂ ਮੁੱਕਦੀਆਂ। ਕਹਿਣਾ ਗਲਤ ਨਹੀਂ ਗਾ ਵੀ ਉੱਥੇ ਜਾ ਕੇ ਲਾਈਫ ਸੁਖਾਲੀ ਆ, ਬਟ ਸੁਖਾਲੀ ਤਾਂ ਜੇ ਉਹ ਕੰਮ ਕਰਦੇ ਆ, ਯਾਨੀ ਕਿ ਮਿਹਨਤ ਕਰਦੇ ਆ, ਕਿਸੇ ਚੀਜ਼ ਦੀ ਸ਼ਰਮ ਨਹੀਂ ਗੀ।
ਮਿਹਨਤ ਕਰਦੇ ਆ,
ਆਪਾਂ ਪੋਡਕਾਸਟ ਦੇਖਦੇ ਆ ਵੀ ਕੈਨੇਡਾ 'ਚ ਕੰਮ ਹੈ ਨਹੀਂ, australia 'ਚ ਕੰਮ ਹੈ ਨਹੀਂ ਗਾ। ਸੋਚ ਉਹੀ ਆ ਵੀ ਪੈਸੇ ਹੀ ਕਮਾਉਣ ਜਾਣਾ, ਪੈਸੇ ਹੀ ਕਮਾਉਣ ਜਾਣਾ। ਕੰਮ ਜ਼ਰੂਰ ਹੈਗਾ, ਇੰਡੀਆ 'ਚ ਵੀ ਹੈਗਾ, ਪੰਜਾਬ 'ਚ ਵੀ ਹੈਗਾ, ਬਟ ਜੇ ਤੁਸੀਂ ਸਹੀ ਤਰੀਕੇ ਨਾਲ ਕੰਮ ਕਰੋ, ਇੱਥੇ ਲਾਈਫ ਜੀ ਰਿਹਾ ਵਧੀਆ, ਉਹਨੂੰ ਬਾਹਰ ਨਹੀਂ ਜਾਣਾ ਚਾਹੀਦਾ, ਬਾਹਰ ਨਹੀਂ ਜਾਣਾ ਚਾਹੀਦਾ, ਕਿਉਂਕਿ ਉੱਥੇ ਵੀ ਉਹੀ ਲਾਈਫ ਆ। ਤੁਸੀਂ ਇੱਥੇ ਲਾਈਫ ਵਧੀਆ, ਪੰਜਾਹ ਹਜ਼ਾਰ ਲੱਖ ਰੁਪਈਆ ਜਿਹੜਾ ਇੱਥੇ ਕਮਾ ਰਿਹਾ ਨਾ, ਉਹ ਆਪਦੀ ਜ਼ਿੰਦਗੀ ਇੱਥੇ ਵਧੀਆ ਬਣਾ ਸਕਦਾ ਹੈ। ਅਤੇ
ਯਾਨੀ ਕਿ ਸਬਰ ਸੰਤੋਖ ਦੀ ਗੱਲ ਹੈ, ਹਨਾ?
ਹਾਂਜੀ, ਸਬਰ ਦੀ ਗੱਲ ਆ। ਜੇ ਤੁਸੀਂ ਪੈਸੇ ਵੱਲ ਦੇਖਣਾ ਫਿਰ ਤਾਂ ਤੁਸੀਂ ਜਿੱਥੇ ਮਰਜ਼ੀ ਚਲੇ ਜਾਓ ਜੀ, ਸਬਰ ਨਹੀਂ ਆਉਣਾ। ਕਰਜ਼ੇ ਲੈ ਕੇ ਬਾਹਰ ਜਾਣਾ ਜਾਂ ਹੋਰ ਕੋਈ ਚੀਜ਼ਾਂ ਕਰਨੀਆਂ, ਉਹ ਚੀਜ਼ਾਂ 'ਚ ਨਹੀਂ ਪੈਣਾ ਚਾਹੀਦਾ। ਸਿੱਧੀ ਸਿੱਧੀ ਲਾਈਫ ਆ ਜੀ। ਦੇਖੋ, ਖਾਣੀਆਂ ਤਾਂ ਦੋ ਰੋਟੀਆਂ ਹੀ ਆ।
ਕਹਿੰਦੇ ਵੀ ਜਿਹੜਾ australia ਸਟੂਡੈਂਟ ਨੇ ਦੋ ਚਾਰ ਸਾਲ ਲਾ ਲਏ, ਪੰਜ ਸੱਤ ਕਰੋੜ ਰੁਪਏ ਇਕੱਠਾ ਕਰ ਲੈਂਦਾ ਉਹ।
ਦੇਖੋ, ਪੰਜ ਸੱਤ ਕਰੋੜ ਦੀ ਤਾਂ ਐਵੇਂ ਕਹਿ ਵੀ ਝੂਠ ਆ, ਕਿਉਂਕਿ ਖਰਚੇ ਵੀ ਆ ਜੀ। ਆਹ ਜਿਹੜਾ ਸਵਾਲ ਤੁਸੀਂ ਮੇਥੋਂ ਪੁੱਛਿਆ ਨਾ, ਮੇਰਾ ਇੱਕ ਸਟੂਡੈਂਟ ਆ, ਕਾਫੀ ਮੇਰੇ ਕਲੋਜ਼ ਆ, ਰਵੀ ਉਹਦਾ ਨਾਮ ਆ, ਮੈਂ ਚਲੋ ਨਾਮ ਹੀ ਲੈ ਦਿੰਦਾ। ਮੈਨੂੰ ਉਹਨੇ ਕਿਹਾ ਵੀ ਜਦੋਂ ਮੈਂ ਪਹੁੰਚਿਆ, ਉਹਨੂੰ ਮੈਂ ਮਿਲਿਆ, ਘਰੇ ਆਇਆ ਅਤੇ ਕਹਿੰਦਾ ਪੰਜ ਕਰੋੜ ਕਮਾ ਲਿਆ ਅਤੇ ਮੈਨੂੰ ਉਹਦੀ ਗੱਲ ਸਮਝ ਨਾ ਆਵੇ, ਕਿਉਂਕਿ ਉਹ ਕਹਿਣਾ ਕੁਛ ਚਾਹੁੰਦਾ ਸੀਗਾ, ਕਿਉਂਕਿ ਉਹ ਜਿਹੜੇ ਏਜੰਟ ਕਹਿੰਦੇ ਆ ਨਾ ਵੀ ਪੰਜ ਕਰੋੜ ਰੁਪਈਆ ਕਮਾ ਲੈਂਦੇ ਆ, ਛੇ ਕਰੋੜ ਕਮਾ ਲੈਂਦੇ ਆ, ਅਤੇ ਉਹ ਫਿਰ ਉਸ ਹਿਸਾਬ ਨਾਲ ਐਂਗਲ ਨਾਲ ਕਹਿ ਰਿਹਾ। ਫਿਰ ਮੈਨੂੰ ਦੋ ਕੁ ਮਿੰਟ ਬਾਅਦ ਉਹਦੀ ਗੱਲ ਸਮਝ ਆਈ। ਮੈਂ ਕਿਹਾ, ਕਹਿੰਦਾ ਇੱਥੇ ਪਤਾ ਲੱਗਦਾ ਆ ਕਿ ਵੀ ਜ਼ਿੰਦਗੀ ਕੀ ਆ। ਜਿਹੜੇ ਬੰਦੇ ਕਹਿੰਦੇ ਨਾ ਪੰਜ ਕਰੋੜ ਕਮਾ ਲਿਆ, ਛੇ ਕਰੋੜ ਕਮਾ ਲਿਆ, ਉਹ ਚੀਜ਼ ਦੇਖੋ ਵੀ ਤੁਸੀਂ ਉੱਥੇ ਜਾ ਕੇ ਲਾਈਫ ਸਟਾਈਲ ਚੇਂਜ ਹੋ ਜਾਂਦਾ ਬੰਦਿਆਂ ਦਾ, ਬੰਦਿਆਂ ਦੀ ਰਹਿਣੀ ਬਹਿਣੀ 'ਚ ਚੇਂਜ ਆ ਜਾਂਦਾ ਬੰਦਿਆਂ ਦਾ। ਥੋੜ੍ਹਾ ਜਿਹਾ ਇਹ ਆ ਵੀ ਆਪਣੇ ਮਾਪਿਆਂ ਨੂੰ ਇੱਥੇ ਜਿਹੜੇ ਬੈਠੇ ਆ ਉਹਨਾਂ ਨੂੰ ਸੁਖਾਲੇ ਕਰ ਦਿੰਦੇ ਆ। ਜਿਹੜੇ ਤੁਸੀਂ ਕਹਿੰਦੇ ਆ ਪੰਜ ਕਰੋੜ, ਦਸ ਕਰੋੜ, ਉਹ ਹਾਂ ਇੱਕ ਪਰਿਵਾਰ ਰਹਿੰਦਾ, ਪੀ ਆਰ ਹੋ ਗਈ, ਜਿਹੜਾ ਸਟੂਡੈਂਟ ਲਾਈਫ ਦੀ ਹੈ ਨਾ ਜ਼ਿੰਦਗੀ, ਉਹਦੇ ਲਈ ਪੰਜ ਵਧੀਆ ਲਾਈਫ ਹੈ।
ਆ ਸਟੂਡੈਂਟ ਦੀ ਕਿਸ ਤਰ੍ਹਾਂ ਦੀ ਹੈ? ਤੁਸੀਂ ਜਾ ਕੇ ਉੱਥੇ ਆਏ ਹੋ,
ਬਟ ਇਹ ਨਹੀਂ ਕਹਿਣਾ ਚਾਹੀਦਾ ਵੀ ਸਟਰਗਲ ਜੀ ਬਹੁਤ ਆ ਜੀ।
ਸਟਰਗਲ ਕਿੰਨੀ ਕੁ ਹੈਗੀ ਹੈ?
ਸਟੂਡੈਂਟ ਦੀ ਲਾਈਫ ਦੀ ਜਿਹੜੀ ਸਟਰਗਲ ਹੈ ਨਾ, ਉਹ ਉਹੀ ਜਾਣਦਾ। ਜਿਹੜੇ ਇੱਥੇ ਬੈਠੇ ਕਹਿੰਦੇ ਆ ਜਾਂ ਉੱਥੇ ਸਾਡੇ ਵਰਗੇ ਏਜੰਟ ਕਹਿੰਦੇ ਆ ਨਾ ਵੀ ਇੱਦਾਂ ਹੋ ਗਿਆ, ਇੱਦਾਂ ਹੋ ਗਿਆ, ਵੀ ਉਹ ਤਾਂ ਬੜੇ ਪੈਸੇ ਕਮਾ ਰਿਹਾ, ਬਟ ਐਕਚੁਅਲ 'ਚ ਦੇਖੋ ਨਾ ਵੀ ਸਵੇਰੇ ਤਿੰਨ ਵਜੇ ਉੱਠਣਾ ਪੈਂਦਾ ਅਤੇ ਆਪ ਹੀ ਰੋਟੀ ਬਣਾਉਣੀ ਪੈਂਦੀ, ਆਪ ਹੀ ਪੋਚਾ ਲਾਉਣਾ ਪੈਂਦਾ, ਆਪ ਹੀ ਚਾਹ ਬਣਾਉਣੀ ਪੈਂਦੀ, ਆਪ ਹੀ ਭਾਂਡੇ ਮਾਂਜਣੇ ਪੈਂਦੇ ਆ, ਅਤੇ ਰਾਤ ਨੂੰ ਬਾਰਾਂ ਵਜੇ ਆਉਂਦਾ ਫੇਰ ਬੰਦਾ, ਰੋਟੀ ਫੇਰ ਬਣਾ ਬਣਾਉਂਦਾ। ਮੈਂ ਜ਼ਿੰਦਗੀ ਦੇਖੀ ਆ ਉਹਨਾਂ ਦੀ, ਥੋੜ੍ਹੇ ਜਿਹੇ ਦਿਨ ਰਹਿ।
ਕਿਸ ਤਰ੍ਹਾਂ ਦੀ ਤੁਸੀਂ ਡਿਟੇਲ ਦੱਸੋ। ਤੁਸੀਂ ਕਿਹਾ ਵੀ ਸਵੇਰੇ ਉੱਠਦਾ, ਕੰਮ ਜਾਂਦਾ, ਕਾਲਜ ਜਾਂਦਾ, ਫਿਰ ਕੰਮ ਜਾਂਦਾ, ਕਿਵੇਂ ਦੱਸ ਰਹੇ ਹੋ ਦੁਬਾਰੇ ਡਿਟੇਲ 'ਚ?
ਦੇਖੋ, ਕਾਲਜ ਵਿੱਚ ਜਾ ਕੇ ਜਦੋਂ ਬੰਦਾ ਪੜ੍ਹਦਾ, ਜਿਹਦੀਆਂ ਸ਼ਿਫਟਾਂ ਲਾਉਣੀਆਂ ਨਾ, ਅਸਲ ਮੈਂ ਵਿੱਚ ਉਹ ਸੁਬਾਹ ਜੇ ਕਿਸੇ ਬੰਦੇ ਦੀ ਛੇ ਕੁ ਵਜੇ ਸ਼ਿਫਟ ਆ ਨਾ, ਉਹਨੂੰ ਆਪਦੇ ਕ ਖਾਣਾ ਪਾਣੀ ਬਣਾਉਣ 'ਤੇ, ਆਪਦਾ ਸਾਫ਼ ਸਫਾਈ ਕਰਨ 'ਤੇ ਤਿੰਨ ਕੁ ਵਜੇ, ਤਿੰਨ ਤੋਂ ਲੈ ਕੇ ਚਾਰ ਕੁ ਵਜੇ ਤੱਕ ਉੱਠ ਖੜ੍ਹਦਾ ਉਹ ਬੰਦਾ। ਉੱਠ ਕੇ ਫਿਰ ਤਾਂ ਉਹ ਇਹ ਵੀ ਆ ਵੀ ਉਹਨੇ ਰੋਟੀ ਵੀ ਬਣਾਉਣੀ ਆ, ਉਹਨੇ ਚਾਹ ਵੀ ਬਣਾਉਣੀ ਆ, ਜੇ ਕੋਈ ਨਾਲ ਰਹਿੰਦਾ, ਠੀਕ ਹੈ, ਉਹਨੂੰ ਵੀ ਦੱਸਣਾ ਵੀ ਆ ਮੈਂ ਤੇਰੀ ਫਲਾਨਿਆਂ ਰੋਟੀ ਬਣਾਤੀ ਆ, ਤੂੰ ਆਹ ਕਰ ਲਈ, ਆਹ ਨਹੀਂ ਕਰ ਲਈ, ਮੇਰੀ ਇੰਨੇ ਵਜੇ ਸ਼ਿਫਟ ਹੋਣੀ ਆ ਅਤੇ ਮੈਂ ਆਹ ਇੱਥੇ ਰੱਖਤਾ, ਇੱਥੇ ਰੱਖਤਾ।
ਯਾਨੀ ਕਿ ਆਪਸ 'ਚ ਵੰਡ ਕੇ ਕੰਮ ਕਰਨਾ ਉਹਨਾਂ ਨੇ।
ਵੰਡ ਕੇ ਕੰਮ ਕਰਦੇ ਆ। ਜਿਹੜੇ ਬੰਦੇ ਇੱਥੇ ਨਹੀਂ ਕੰਮ ਕਰਦੇ, ਉੱਥੇ ਸਾਰੇ ਸਾਰਾ ਕੰਮ ਕਰਦੇ। ਜਿਹੜੇ ਕਹਿੰਦੇ ਇੱਥੇ ਵਿਹਲੇ ਆ, ਵਿਹਲੇ ਵੁਹਲੇ ਕੋਈ ਨਹੀਂ ਉੱਥੇ।
ਹਾਂ, ਤਾਂ ਹੀ ਕਹਿੰਦੇ ਮਾਂ ਦੇ ਹੱਥਾਂ ਦੀਆਂ ਪੱਕੀਆਂ ਰੋਟੀਆਂ ਖਾਣ ਨੂੰ ਬੜਾ ਹੀ ਦਿਲ ਕਰਦਾ ਹੈ, ਉੱਥੇ ਮਿਸ ਕਰਦੇ ਆ।
ਜਿਹੜੇ ਹਾਂ ਦਿਲ ਕਰਦਾ। ਜਿਹੜੀ ਜਿਹੜੀ ਚੀਜ਼ ਜਿਹੜੀ ਚੀਜ਼ ਤੁਸੀਂ ਕਹਿੰਦੇ ਆ ਨਾ ਵੀ ਹਾਂ ਵੀ ਵੀ ਜਿਹੜੇ ਬੰਦੇ ਕਹਿੰਦੇ ਆ, ਸ਼ਾਇਦ ਕਹਿੰਦੇ ਵੀ ਇੰਨੇ ਪੈਸੇ ਕਮਾ ਲਏ ਜਿਹੜੇ, ਹਾਂ ਹੋ ਸਕਦਾ ਵੀ ਕਈ ਅਜੇ ਬੰਦੇ, ਕਈਆਂ ਦੇ ਮਾਪੇ ਵੀ ਨਹੀਂ ਅਜੇ ਕਿਸੇ ਵੀ ਕੰਟਰੀ 'ਚ ਗਏ ਜਾਂ ਕਿਸੇ ਦੇ ਭੈਣ ਭਰਾ ਵੀ ਨਹੀਂ ਗਏ। ਅਸਲੀ ਜ਼ਿੰਦਗੀ ਆ ਜਿਹੜੀ ਨਾ ਐਕਚੁਅਲ 'ਚ ਜਿਹੜੀ ਆ ਪਲਵਿੰਦਰ ਜੀ, ਜਿਹੜਾ ਸਟੂਡੈਂਟ ਜਾਂਦਾ ਨਾ, ਉਹਦੀ ਲਾਈਫ ਨਹੀਂ ਗੀ ਚੰਗੀ। ਚੰਗੀ ਸਿਰਫ ਦੋ ਬੰਦਿਆਂ ਦੀ ਆ ਜਿਹੜੇ ਮੇਰੇ ਕੋਲ ਉਹ ਉਹ ਜਿਹੜਾ ਸਟੂਡੈਂਟ ਆ ਉਹਦਾ ਉਹ ਜ਼ਿੰਦਗੀ ਦਾ ਸੰਘਰਸ਼ ਆ, ਉਹ ਸੰਘਰਸ਼ ਪਿਸਦਾ, ਉਹ ਦੋ ਬੰਦਿਆਂ ਲਈ ਵਧੀਆ ਸਫਲ, ਦੋ ਬੰਦਿਆਂ ਨੂੰ ਜ਼ਿੰਦਗੀ ਜਿਉਣ ਲਈ ਪੈਸੇ ਕਮਾ ਕੇ ਦਿੰਦਾ ਜਾਂ ਲਾਈਫ ਸਟਾਈਲ ਚੇਂਜ ਕਰਨ ਦਾ। ਉਹ ਹੈ ਜਿਹੜੇ ਉਹਦੇ ਮਾਂ ਪਿਓ ਹੈ ਇੰਡੀਆ 'ਚ ਬੈਠੇ ਆ, ਠੀਕ ਹੈ, ਜਾਂ ਕੋਈ ਭੈਣ ਭਰਾ, ਉਹ ਭੈਣ ਭਰਾ ਤਾਂ ਚਲੋ ਬਾਅਦ ਵਿੱਚ ਅਲੱਗ-ਅਲੱਗ ਹੋ ਜਾਣਗੇ।
ਜਾਂ ਕੋਈ ਭੈਣ ਭਰਾ ਬੈਠਾ ਇੱਥੇ।
ਜਾਂ ਉਹਦੀ ਆਉਣ ਵਾਲੀ ਜਨਰੇਸ਼ਨ, ਜਿਹੜੇ ਉਹਦੇ ਬੱਚੇ ਹੋਣਗੇ, ਉਹਨਾਂ ਦੀ ਲਾਈਫ।
ਯਾਨੀ ਕਿ ਇੱਕ ਤੁਹਾਡਾ ਕਹਿਣ ਦਾ ਮਤਲਬ ਹੈ ਇੱਕ ਪੀੜ੍ਹੀ ਤਾਂ ਸਟਰਗਲ 'ਚ ਹੀ ਲੰਘਦੀ ਹੈ,
ਇੱਕ ਪੀੜ੍ਹੀ ਇੱਕ ਪੀੜ੍ਹੀ ਦੇਖੋ, ਇੱਕ ਪੀੜ੍ਹੀ ਤਾਂ ਸਟਰਗਲ 'ਚ ਲੰਘਦੀ ਆ।
ਕਿਉਂਕਿ ਪਹਿਲਾਂ ਉਹ ਪੜ੍ਹੂਗਾ, ਫਿਰ ਡਿਗਰੀ ਕਰੂ, ਫਿਰ work permit ਲਊ, ਫਿਰ ਉਸ ਤੋਂ ਬਾਅਦ ਆਪਣਾ ਪੀ ਆਰ ਲਊਗਾ, ਫਿਰ ਵਿਆਹ ਕਰਾਊ, ਫਿਰ ਗੱਡੀ ਲਊ, ਫਿਰ ਘਰ ਲਊ।
ਪੀ ਆਰ ਤੋਂ ਬਾਅਦ ਵਿਆਹ, ਚਲੋ ਗੱਡੀ ਤਾਂ ਆ ਜਾਂਦੀ ਹੈ, ਘਰ ਤੇ ਪੀ ਆਰ ਲੈਣੀ ਬੜੀ ਔਖੀ ਆ।
ਹੂੰ
ਜ਼ਿੰਦਗੀ ਤਾਂ ਪੰਦਰਾਂ ਕੁ ਸਾਲ ਤਾਂ ਇਸ ਚੀਜ਼ 'ਚ ਹੀ ਲੰਘ ਜਾਂਦੇ ਆ ਵੀ ਹਾਂ ਵੀ ਪੀ ਪਹਿਲਾਂ ਤਾਂ ਪੰਜ ਕੁ ਸਾਲ, ਸੱਤ ਸਾਲ ਪੀ ਆਰ ਲੈਣ, ਪੜ੍ਹਾਈ ਅਤੇ ਪੀ ਆਰ ਲੈਣ 'ਚ ਲੱਭ ਜਾਂਦੇ ਆ। ਫਿਰ ਉਹ ਵਿਆਹ ਕਰਾਉਂਦਾ, ਉਸ ਤੋਂ ਬਾਅਦ ਘਰ ਲੈਂਦਾ, ਘਰ ਦੀਆਂ ਕਿਸ਼ਤਾਂ ਹੀ ਨਹੀਂ ਮੁੱਕਦੀਆਂ, ਕਿਸ਼ਤਾਂ ਹੀ ਨਹੀਂ ਮੁੱਕਦੀਆਂ। ਕਈ ਬੰਦੇ ਮੈਂ ਇਹੋ ਜਿਹੇ ਮਿਲੇ ਆ, ਕਹਿੰਦੇ ਪੈਸੇ ਤਾਂ ਵੀ ਇਸ ਦਲਦਲ 'ਚ ਹੁਣ ਆ ਕੇ ਫਸ ਗਏ ਆ, ਨਿਕਲ ਵੀ ਨਹੀਂ ਸਕਦੇ ਗੇ, ਛੱਡ ਨਿਕਲ ਵੀ ਨਹੀਂ ਸਕਦੇ, ਰਹਿ ਵੀ ਨਹੀਂ ਸਕਦੇ। ਬਟ ਫਿਰ ਵੀ ਇਹ ਕਹਿਣਾ ਚਾਹੁੰ ਕਹਿਣਾ ਗਲਤ ਨਹੀਂ ਗਾ ਵੀ ਉੱਥੇ ਜਾ ਕੇ ਲਾਈਫ ਸੁਖਾਲੀ ਆ, ਬਟ ਸੁਖਾਲੀ ਤਾਂ ਜੇ ਉਹ ਕੰਮ ਕਰਦੇ ਆ, ਯਾਨੀ ਕਿ ਮਿਹਨਤ ਕਰਦੇ ਆ, ਕਿਸੇ ਚੀਜ਼ ਦੀ ਸ਼ਰਮ ਨਹੀਂ ਗੀ।
ਮਿਹਨਤ ਕਰਦੇ ਆ।
ਜਿਹੜਾ ਬੰਦਾ ਇੱਥੇ ਟੌਪ ਕਲਾਸ 'ਚ ਬੈਠਾ ਨਾ, ਉਹ ਉੱਥੇ ਉਹ ਜ਼ਿੰਦਗੀ ਜਿਉ ਰਹੇ ਆ, ਬਟ ਇੱਥੋਂ ਵਾਲਾ ਜਿਹੜਾ ਮਿਡਲ ਕਲਾਸ ਆ ਨਾ, ਉਹ ਇਸ ਚੀਜ਼ 'ਚ ਝੁਰੀ ਜਾਂਦਾ ਵੀ ਉੱਥੇ ਜਾ ਕੇ ਪਤਾ ਨਹੀਂ ਕਿੱਥੇ ਦਰੱਖਤਾਂ ਨੂੰ ਰੁਪਈਏ ਲੱਗੇ ਆ ਅਤੇ ਤੋੜ ਹੀ ਲੈਣੇ ਆ ਆਪਾਂ ਜਾ ਕੇ। ਜਿਹੜੇ ਬੰਦੇ ਹੁਣ ਆਪਾਂ ਹੁਣ ਰੀਲਾਂ ਦੇਖਦੇ ਹਾਂ ਜਾਂ ਆਪਾਂ ਪੋਡਕਾਸਟ ਦੇਖਦੇ ਹਾਂ ਵੀ ਕੈਨੇਡਾ 'ਚ ਕੰਮ ਹੈ ਨਹੀਂ, australia 'ਚ ਕੰਮ ਹੈ ਨਹੀਂ ਗਾ, ਸੋਚ ਉਹੀ ਆ ਵੀ ਪੈਸੇ ਹੀ ਕਮਾਉਣ ਜਾਣਾ, ਪੈਸੇ ਹੀ ਕਮਾਉਣ ਜਾਣਾ। ਕੰਮ ਜ਼ਰੂਰ ਹੈਗਾ, ਇੰਡੀਆ 'ਚ ਵੀ ਹੈਗਾ, ਪੰਜਾਬ 'ਚ ਵੀ ਹੈਗਾ, ਬਟ ਜੇ ਤੁਸੀਂ ਸਹੀ ਤਰੀਕੇ ਨਾਲ ਕੰਮ ਕਰੋ। ਹੁਣ ਆਪਣੇ 'ਚ ਵੀ ਆਬਾਦੀ ਆ, ਤਿੰਨ ਚਾਰ ਕਰੋੜ ਬੰਦਾ ਪੰਜਾਬ 'ਚ ਰਹਿੰਦਾ ਅਤੇ ਉਹ ਵੀ ਖਾਂਦਾ ਆ ਰੋਟੀ, ਵਧੀਆ ਖਾਂਦੇ ਆ। ਸ਼ਾਇਦ ਕਈ ਬੰਦੇ ਇਹੋ ਜਿਹੇ ਆ ਜਿਹੜੇ ਬਾਹਰਲੇ ਦੇਸ਼ਾਂ ਨਾਲੋਂ ਵੀ ਵਧੀਆ ਜ਼ਿੰਦਗੀ ਜਿਉ ਰਹੇ ਆ। ਉਹ ਚੀਜ਼ਾਂ ਸਾਰੀਆਂ ਆਪਣੇ ਆਪ 'ਤੇ ਵੀ ਡਿਪੈਂਡ ਕਰਦਾ। ਪਤਾ ਬਾਕੀ ਚੀਜ਼ਾਂ ਦੀ ਦੇਖੋ ਜੀ ਕੁਲਵਿੰਦਰ ਜੀ, ਪਰਮਾਤਮਾ ਨੇ ਜਦੋਂ ਆਪਣੀ ਨਿਗਾਹ ਸਿੱਧੀ ਕਰਨੀ ਹੈ ਨਹੀਂ ਆ, ਉਸ 'ਚ ਆਪਾਂ ਇਹ ਨਹੀਂ ਕਹਿ ਸਕਦੇ ਵੀ ਕੋਈ ਬੰਦਾ ਮਿਹਨਤ ਕਰੂਗਾ। ਮਿਹਨਤ ਕਰੋਗੇ ਤਾਂ ਜ਼ਰੂਰ ਰੰਗ ਲਿਆਊਗੀ ਮਿਹਨਤ, ਜੇ ਮਿਹਨਤ ਨਹੀਂ ਕਰੋਗੇ ਤਾਂ ਰੰਗ ਨਹੀਂ ਲਿਆਊਗੀ। ਥੋੜ੍ਹਾ ਕਾਲ।
ਭਾਜੀ ਕੋਈ ਉਹ ਤੁਸੀਂ ਉੱਥੇ ਗਏ, ਹੋਰ ਵੀ ਮੁਲਕਾਂ ਦੇ ਵਿੱਚ ਗਏ, ਜਿਵੇਂ ਕੈਨੇਡਾ ਗਏ, ਕੋਈ ਇਸ ਤਰ੍ਹਾਂ ਦਾ ਬੰਦਾ ਮਿਲਿਆ ਜਿਹੜਾ ਕਹਿੰਦਾ ਹੋਵੇ ਯਾਰ ਇੱਥੇ ਆ ਕੇ, ਜਿਵੇਂ ਤੁਸੀਂ ਹੁਣੇ ਗੱਲ ਕੀਤੀ ਹੈ ਵੀ ਯਾਰ ਫਸ ਦਲਦਲ 'ਚ ਫਸ ਗਿਆ, ਵੈਸੇ ਸੁਖਾਵਾਂ ਮਾਹੌਲ ਵੀ ਹੈਗਾ, ਤੇ ਕੋਈ ਇਸ ਤਰ੍ਹਾਂ ਕਹਿੰਦਾ ਹੋਵੇ ਯਾਰ ਵਾਪਸ ਚਲੇ ਜਾਣਾ ਪੰਜਾਬ?
ਹਾਂ ਦੇਖੋ, ਮੇਰੇ ਇੱਕ ਦੋ ਯਾਰ ਦੋਸਤ, ਆਪਣੇ ਯਾਰ ਦੋਸਤ, ਮੈਂ ਨਹੀਂ ਭੇਜਿਆ ਉਹਨਾਂ ਨੂੰ, ਉਹ ਵੀ ਕਹਿੰਦੇ ਆ ਵੀ ਅਸੀਂ ਜਾ ਵਾਪਸ ਆ ਜਾਣਾ। ਬਟ ਜਦੋਂ ਉਹਨਾਂ ਨੂੰ ਕਹੀਦਾ ਹੁਣੇ ਆ ਜਾਓ, ਫਿਰ ਉਹ ਕਹਿ ਦਿੰਦੇ ਯਾਰ ਨਹੀਂ ਨਹੀਂ ਯਾਰ, ਇੱਥੇ ਆ ਕੇ ਕੀ ਕਰਾਂਗੇ। ਫਿਰ ਆਉਣ ਨੂੰ ਬਹੁਤ ਸਾਰੇ ਰੈਡੀ ਆ, ਬਟ ਰਿਵਰਸ ਮਾਈਗ੍ਰੇਸ਼ਨ ਸ਼ੁਰੂ ਹੋਈ ਆ, ਬਟ ਉਹ ਬੰਦਿਆਂ ਦੀ ਹੋਈ ਆ ਜਿਹੜੇ ਪੰਦਰਾਂ ਵੀਹ ਵੀਹ ਸਾਲ ਪਹਿਲਾਂ ਗਏ ਆ, ਪਰ ਉਹਨਾਂ ਬਿਜ਼ਨਸ ਸੈੱਟ ਕਰ ਲਿਆ।
ਜਿਨ੍ਹਾਂ ਨੇ ਉੱਥੇ ਆਪਣੇ ਬਿਜ਼ਨਸ ਸੈੱਟ ਕਰ ਲਿਆ ਵੀ ਉਹ ਇੱਥੇ ਰਹਿਣਗੇ, ਬਿਜ਼ਨਸ ਚੱਲ ਰਹੇ ਨੇ ਉੱਥੇ।
ਕੁਲਵਿੰਦਰ ਕੁਲਵਿੰਦਰ ਜੀ, ਇੱਕ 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 ਚੀਜ਼ ਦੀ ਪ੍ਰੋਬਲਮ ਪਤਾ ਕੀ ਆ? ਇੱਕ ਬੰਦਾ ਰਾਜੀ ਹੋ ਜਾਂਦਾ, ਕਿਤੇ ਬੱਚੇ ਨਹੀਂ ਰਾਜੀ ਹੁੰਦੇ ਅਤੇ ਘਰ ਵਾਲੀ ਨਹੀਂ ਰਾਜੀ ਹੁੰਦੀ, ਜਾਂ ਫਿਰ ਘਰ ਵਾਲੀ ਰਾਜੀ ਹੈ ਅਤੇ ਹਸਬੈਂਡ ਨਹੀਂ ਰਾਜੀ, ਜਾਂ ਬੱਚੇ ਰਾਜੀ ਹੈ ਅਤੇ ਘਰ ਵਾਲਾ ਅਤੇ ਘਰ ਵਾਲੀ ਨਹੀਂ ਰਾਜੀ। ਸਾਰੀਆਂ ਚੀਜ਼ਾਂ ਦੇਖਣੀਆਂ ਚਾਹੀ ਪੈਣੀਆਂ ਨਾ। ਹੁਣ ਬੱਚਿਆਂ ਨੂੰ ਤਾਂ ਛੱਡ ਕੇ ਨਹੀਂ ਆਉਣ ਲੱਗਾ ਉਹ, ਬੱਚਿਆਂ ਨੂੰ ਤਾਂ ਛੱਡ ਕੇ ਨਹੀਂ ਆਉਣ ਲੱਗਾ, ਕਿਉਂਕਿ ਜ਼ਿੰਦਗੀ ਹੁਣ ਜਿਹੜਾ ਬੰਦਾ ਪੰਦਰਾਂ ਵੀਹ ਸਾਲ ਹੋ ਗਏ ਵਿਆਹ ਨੂੰ, ਜਿਨ੍ਹਾਂ ਦੇ ਬੱਚੇ ਦਸ ਦਸ ਬਾਰਾਂ ਬਾਰਾਂ ਸਾਲ ਦੇ ਆ, ਉਹ ਇਹ ਥੋੜ੍ਹਾ ਆ ਵੀ ਜ਼ੀਰੋ ਤੋਂ ਸ਼ੁਰੂ ਕਰਨਗੇ। ਕਿਤੇ ਨਾ ਕਿਤੇ ਡਰ ਇਹ ਵੀ ਆ ਨਾ ਵੀ ਇੱਥੇ ਆ ਕੇ ਹੁਣ ਜ਼ੀਰੋ ਤੋਂ ਲਾਈਫ ਸ਼ੁਰੂ ਹੋਣੀ ਹੈ। ਜਿਹਦੀ ਓਵਰ ਏਜ ਹੋ ਗਈ ਆ, ਪੈਂਤੀ ਚਾਲੀ ਸਾਲ ਦਾ ਬੰਦਾ ਹੋ ਗਿਆ, ਫੈਮਿਲੀ ਉੱਥੇ ਵਧੀਆ ਸੈਟਲ ਆ, ਇੱਥੇ ਆ ਕੇ ਹਾਂ ਇਨਵੈਸਟਮੈਂਟ ਜ਼ਰੂਰ ਕਰ ਸਕਦਾ, ਬਟ ਉਹ ਲਾਈਫ ਸਟਾਈਲ ਕਈ ਵਾਰ ਉਹ ਮਿਸ ਕਰਦਾ, ਇਸ ਲਈ ਉਹ ਰਿਸਕ ਨਹੀਂ ਲੈਣਾ ਚਾਹੁੰਦਾ। ਹਾਂ, ਇੱਥੇ ਜੋ ਮੈਂ ਕਹਿੰਦਾ, ਇਹ ਵੀ ਕਹਿੰਦਾ ਪਲਵਿੰਦਰ ਜੀ, ਜੋ ਇੱਥੇ ਲਾਈਫ ਜੀ ਰਿਹਾ ਵਧੀਆ, ਉਹਨੂੰ ਬਾਹਰ ਨਹੀਂ ਜਾਣਾ ਚਾਹੀਦਾ, ਬਾਹਰ ਨਹੀਂ ਜਾਣਾ ਚਾਹੀਦਾ, ਕਿਉਂਕਿ ਉੱਥੇ ਵੀ ਉਹੀ ਲਾਈਫ ਆ। ਤੁਸੀਂ ਇੱਥੇ ਲਾਈਫ ਵਧੀਆ, ਪੰਜਾਹ ਹਜ਼ਾਰ ਲੱਖ ਰੁਪਈਆ ਜਿਹੜਾ ਇੱਥੇ ਕਮਾ ਰਿਹਾ ਨਾ, ਉਹ ਆਪਦੀ ਜ਼ਿੰਦਗੀ ਇੱਥੇ ਵਧੀਆ ਬਣਾ ਸਕਦਾ ਹੈ। ਜੇ ਤੁਸੀਂ ਹੁਣ ਪੈਸੇ ਵੱਲ ਹੀ ਜਾਣਾ, ਉਹ ਤਾਂ ਮੈਂ ਕਹਿੰਦਾ ਕਰੋੜਾਂ ਰੁਪਈਆ ਜਿਹੜਾ ਰੋਜ਼ ਦਾ ਕਮਾਉਂਦਾ ਉਹਨੂੰ ਵੀ ਨਹੀਂ ਸਬਰ, ਅਤੇ ਜੇ ਕਿਸੇ ਨੂੰ ਵਿਚਾਰੇ ਨੂੰ ਸੌ ਰੁਪਈਆ ਮਿਲ ਜਾਂਦਾ ਰੋਜ਼ ਦਾ ਦਿਹਾੜੀ, ਉਹਨੂੰ ਵੀ ਜ਼ਿਆਦਾ ਸਬਰ ਆ।
ਹੂੰ ਯਾਨੀ ਕਿ ਸਬਰ ਸੰਤੋਖ ਦੀ ਗੱਲ ਹੈ, ਹਨਾ?
ਅਤੇ ਹਾਂਜੀ, ਸਬਰ ਦੀ ਗੱਲ ਆ। ਜੇ ਤੁਸੀਂ ਪੈਸੇ ਵੱਲ ਦੇਖਣਾ, ਫਿਰ ਤਾਂ ਤੁਸੀਂ ਜਿੱਥੇ ਮਰਜ਼ੀ ਚਲੇ ਜਾਓ ਜੀ, ਸਬਰ ਨਹੀਂ ਆਉਣਾ। ਜੇ ਤੁਸੀਂ ਇਹ ਕਹਿਣਾ ਵੀ ਹਾਂ ਵੀ ਰੋਟੀ ਸੌਖੀ ਮਿਲਦੀ ਆ, ਚਲੋ ਕੋਈ ਗੱਲ ਨਹੀਂ, ਪਰਮਾਤਮਾ ਅੱਗੇ ਦੋ ਅੱਗੇ ਹੱਥ ਜੋੜਦੇ ਹਾਂ ਵੀ ਬਹੁਤ ਵਧੀਆ ਜ਼ਿੰਦਗੀ ਦਿੱਤੀ ਆ, ਫਿਰ ਤੁਸੀਂ ਵਧੀਆ ਲਾਈਫ ਜੀ ਸਕਦੇ ਆ। ਜੇ ਤੁਸੀਂ ਭੱਜੀ ਜਾਣਾ ਜੀ, ਜ਼ਿੰਦਗੀ ਇਹ ਆ ਵੀ ਉਹ ਤਾਂ ਭੱਜੀ ਜਾਂਦੀ ਆ, ਪੈਸੇ ਮਗਰ ਜਿੰਨਾ ਮਰਜ਼ੀ ਭੱਜ ਲਓ, ਭਜਾਈ ਜਾਂਦਾ ਜੀ, ਭਜਾਈ ਜਾਂਦਾ, ਉਹ ਰੁਕਦਾ ਤਾਂ ਹੈ ਨਹੀਂ ਗਾ ਜੀ। ਤੁਸੀਂ ਲੱਖ ਕਮਾ ਲਿਆ ਤਾਂ ਤੁਹਾਡੀ ਇੱਛਾ ਦੋ ਲੱਖ ਦੀ ਹੋ ਜਾਣੀ ਆ, ਦੋ ਲੱਖ ਕਮਾ ਲਿਆ ਤੁਸੀਂ ਵੀਹ ਲੱਖ ਕਮਾਉਣ ਦੀ ਇੱਛਾ ਹੋ ਜਾਣੀ ਆ, ਵੀਹ ਲੱਖ ਕਮਾ ਲਿਆ ਜੀ ਦੋ ਕਰੋੜ ਦੀ ਇੱਛਾ ਹੋ ਜਾਣੀ ਆ। ਇਹ ਜ਼ਿੰਦਗੀ ਇਹ ਆ। ਬਟ ਜੇ ਤੁਸੀਂ ਇੱਥੇ ਸੁਖਾਲੀ ਜ਼ਿੰਦਗੀ ਜਿਉਂ ਰਹੇ ਹੋ ਨਾ, ਫਿਰ ਤੁਹਾਨੂੰ ਐਵੇਂ ਕਰਜ਼ੇ ਲੈ ਕੇ ਬਾਹਰ ਜਾਣਾ ਜਾਂ ਹੋਰ ਕੋਈ ਚੀਜ਼ਾਂ ਕਰਨੀਆਂ, ਉਹ ਚੀਜ਼ਾਂ 'ਚ ਨਹੀਂ ਪੈਣਾ ਚਾਹੀਦਾ। ਸਿੱਧੀ ਸਿੱਧੀ ਲਾਈਫ ਆ ਜੀ। ਦੇਖੋ, ਖਾਣੀਆਂ ਤਾਂ ਦੋ ਰੋਟੀਆਂ ਹੀ ਆ, ਖਾਣੀਆਂ ਤਾਂ ਦੋ ਰੋਟੀਆਂ ਹੀ ਆ, ਬਟ ਕਿਤੇ ਨਾ ਕਿਤੇ ਉਹ ਆਪਣੇ ਤੋਂ ਉੱਪਰ ਵਾਲੇ ਨੂੰ ਦੇਖ ਕੇ ਜਿਉਂਦਾ ਬੰਦਾ, ਅਤੇ ਇਸ ਲਈ ਉਹ ਅੱਡੀਆਂ ਚੱਕ ਕੇ ਕਹਿੰਦੇ ਵੀ ਫਾਹਾ ਲੈਂਦਾ, ਜਿਹੜੀ ਕਹਾਵਤ ਆ।